ਆਪਣੇ ਅੰਮ੍ਰਿਤਸਰ ਤੋਂ ਮੇਰੀ ਫਲਾਈਟ ਹੋਈ ਸੀ ਜਿਹੜੀ, ਅੰਮ੍ਰਿਤਸਰ ਤੋਂ ਮੇਰੀ ਫਲਾਈਟ ਜਿਹੜੀ ਸੀ ਨਾ, ਉਹ ਦਿੱਲੀ ਤੱਕ ਹੋਈ ਸੀ। ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਸੀ ਬੰਬੇ ਤੱਕ। ਬੰਬੇ ਤੋਂ ਮੇਰੀ ਫਲਾਈਟ ਹੋਈ ਸੀ ਆਪਣੇ ਨਰੋਬੀਆ ਤੱਕ, ਉਹ ਪੈ ਜਾਂਦੀ ਆਪਣੇ ਕੀਨੀਆ ਦੇ ਵਿੱਚ। ਉੱਥੋਂ ਫਿਰ ਮੇਰੀ ਫਲਾਈਟ ਹੋਈ ਡਕਾਰ ਦੀ। ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਐਮਸਟਰਡੈਮ ਤੇ ਯੂਰਪ ਤੱਕ ਹੋਈ ਸੀ। ਯੂਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੁਰੀਨੇਮ ਤੱਕ। ਇਹ ਸਾਰਾ ਜਿਹੜਾ ਰਸਤਾ, ਇਹ ਫਲਾਈਟ ਦਾ ਰਸਤਾ ਹੈ ਸੁਰੀਨੇਮ ਤੱਕ। ਉਸ ਤੋਂ ਬਾਅਦ ਸਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ USA ਤੱਕ, ਅਮਰੀਕਾ ਤੱਕ, ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ। ਜਿਹੜਾ ਕਿ ਸੂਰੀਨੇਮ ਤੋਂ ਗੁਆਨਾ ਗਏ ਸੀ ਅਸੀਂ, ਗੁਆਨਾ ਤੋਂ ਬਾਅਦ ਬੋਲੀਵੀਆ ਗਏ ਆ, ਬੋਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਆ, ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਆ, ਬ੍ਰਾਜ਼ੀਲ ਤੋਂ ਬਾਅਦ ਐਕਵਾਡੋਰ ਆ ਜਾਂਦਾ ਹੈ, ਐਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਆ, ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ।
ਸੜਕਾਂ ਦਾ ਕਿੰਨਾ ਰਸਤਾ ਰਿਹਾ, ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਕੁ?
ਇਹ ਸਰ ਤਕਰੀਬਨ ਹੀ ਜੰਗਲੀ ਰਸਤਾ ਆ, ਜੋ ਇੱਥੋਂ ਆਪਣਾ ਸੁਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਸੀਂ ਦੀਵਾਰ ਕ੍ਰਾਸ ਨਹੀਂ ਨਾ ਕਰਦੇ, ਉੱਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ। ਤੇ ਇਹ ਜਿਹੜੀ ਕੋਈ ਵੀ ਕੰਟਰੀ ਹੈ ਨਾ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਪੇਰੂ, ਬ੍ਰਾਜ਼ੀਲ, ਕੋਸਟਾਰੀਕਾ, ਕੋਈ ਵੀ, ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ। ਇਹ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ 10-10, 15-15 ਬੰਦੇ ਬਿਠਾ ਦਿੰਦੇ ਗੋਡੇ ਜੋੜ ਕੇ। ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ, ਬਿਸਕੁਟ ਦੇ ਦਿੰਦੇ ਵਿੱਚ, ਟੌਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ। 70 ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ। ਜੇ ਮੈਂ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ ਸੀ, ਜੇ ਨਹੀਂ ਖਾਂਦਾ ਹਾਂ ਤਾਂ ਭੁੱਖਾ ਮਰਦਾ ਹਾਂ। ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀਗਾ।
ਪਾਣੀ 'ਚ ਵੀ ਸਫ਼ਰ ਕਰਨਾ ਪਿਆ ਸਮੁੰਦਰ 'ਚ?
ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸ਼ਿਪ ਸੀ ਨਾ, ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ। ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚਲ ਜਾਈਏ, ਇਦਾਂ ਦਾ ਸਫ਼ਰ ਨਾ ਅੱਗੇ ਮਿਲ ਜੇ। ਪਰ ਸਾਨੂੰ ਬੰਦਿਆਂ ਨੇ ਕਿਹਾ ਸੀਗਾ ਕਿ ਇਹੀ ਸਫ਼ਰ ਆ, ਮਤਲਬ ਕਿਸ਼ਤੀ ਵਾਲਾ, ਅਗਲੇ ਜੰਗਲੀ ਇਲਾਕਾ ਹੀ ਆ। ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ, ਉਹਦੇ ਵਿੱਚ ਅਸੀਂ ਮਤਲਬ ਮਗਰਮੱਛ ਬਹੁਤ ਦੇਖੇ ਆ। ਇਹਦੇ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਸੀਗਾ। ਬਹੁਤ ਜ਼ਿਆਦਾ ਮਾੜੇ ਹਾਲ ਸੀਗੇ। ਬੰਦਾ ਇਹ ਕਹਿੰਦਾ ਸੀ ਕਿ ਮੈਂ ਆ ਕਿੱਥੇ ਗਿਆ ਵਾਂ। ਜਿਹੜਾ ਪਨਾਮਾ ਸੀ, ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਸੀਗੇ, ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੌਂਕਰ। ਡੌਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ, ਫਿਰ ਉੱਥੇ ਰਾਤ ਰੱਖਦੇ ਆ। ਤੇ ਇਹਦੇ ਵਿੱਚ ਖਾਣ ਪੀਣ ਲਈ ਮਸਾਂ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪੀਲੀਆਂ ਰੋਟੀਆਂ ਖਾ ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਨੂੰ।
ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ?
ਜਦੋਂ ਸਰ ਅਸੀਂ ਦੀਵਾਰ ਕ੍ਰੋਸ ਕਰ ਲਈ ਆ ਨਾ, ਉਸ ਤੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ, ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਸੀ ਬੰਦਿਆਂ ਨੂੰ ਕਿ ਡੋਨਾਲਡ ਟਰੰਪ ਦਾ ਆਰਡਰ ਇਹ ਆ ਗਿਆ ਵੀ ਬੰਦੇ ਡਿਪੋਰਟ ਹੋਣੇ ਆ। ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ। ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ, ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ। ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ, ਸਾਰਾ ਕੁਝ ਚੈੱਕ ਕੀਤਾ ਸੀਗਾ। ਚਲੋ ਸਾਡੇ ਕੋਲ ਨਿਕਲਣਾ ਕੀ, ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨ ਗਏ, ਅਸਾਲਮ ਲੈਣ ਵਾਸਤੇ ਗਏ ਸੀਗੇ। ਬੈਗ ਬੂਗ ਖਾਲੀ ਕੀਤੇ ਉਹਨਾਂ ਨੇ, ਤਸ਼ਮੇ ਤੁਸ਼ਮੇ ਲਵਾ ਦਿੱਤੇ ਆ। ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਨਾਲ ਗਲਤ ਹੋਈ ਆ। ਮੈਂ ਤਾਂ ਚਲੋ ਗੁਰਸਿੱਖ ਹੀ, ਤਕਰੀਬਨ ਹੋਰ ਬੰਦੇ, ਮੈਂ ਅੰਮ੍ਰਿਤਧਾਰੀ ਸਿੱਖ ਹੀ।
ਅੰਮ੍ਰਿਤਧਾਰੀ ਸੀ?
ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ, ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਸੀ, ਪਰ ਉੱਥੇ ਬੰਦਾ ਬੋਲਦਾ ਨਹੀਂ ਹੈ, ਡਰਦਾ। ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈਅ ਕਰਕੇ ਆਏ, ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ। ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬੀਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲਿਆਂ ਜੂੜਿਆਂ ਦੇ ਨਾਲ, ਖੁੱਲਿਆਂ ਵਾਲਾਂ ਦੇ ਨਾਲ, ਹੱਥ ਕੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ।
ਤੇ ਦਾੜ੍ਹੀ ਕਦੋਂ ਕੱਟੀ ਗਈ?
ਦਾੜ੍ਹੀ ਸਰ ਇਹ ਮੇਰੀ ਵੈਸੇ ਡੌਂਕਰ ਨੇ ਕਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸ਼। ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਤੇ ਦਾੜ੍ਹੀ ਮੇਰੀ ਡੌਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਆਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ, ਤੇ ਇਹਨਾਂ ਨੇ ਕੀ ਕੀਤਾ, ਇਹ ਮੇਰੇ ਨਾਲ ਸੱਤ ਬੰਦੇ ਸੀਗੇ ਹੋਰ, ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ ਸੱਤ ਬੰਦੇ। ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ ਸੱਤ ਬੰਦੇ ਜਾਣੇ ਆ ਨਾ, ਇਹ ਵੀ ਤੇਰੇ ਕਰਕੇ ਜਾਣੇ ਆ, ਤੇ ਜੇ ਤੂੰ ਆਪਣਾ ਮਤਲਬ ਦਾੜ੍ਹੀ ਕਟਾਵੇਂਗਾ ਤਾਂ ਫੇਰ ਜਾ ਸਕਦੇ ਨੇ।
ਮਜਬੂਰ ਕੀਤਾ ਗਿਆ?
ਹਾਂਜੀ, ਮਜਬੂਰ ਕੀਤਾ ਗਿਆ ਵੀ ਉਦਾਂ ਇਹ ਜਾ ਨਹੀਂ ਸਕਦੇ ਵੀ। ਤੇ ਮੈਂ ਬਥੇਰਾ ਕਿਹਾ, ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ ਮਤਲਬ ਦਾੜਾ ਕਤਲ ਕਰਾ ਸਕਦਾ, ਮੈਂ ਉੱਥੋਂ ਹੀ ਬੜੀ ਮੁਸ਼ਕਲ ਮੈਂ ਬਚਾ ਕੇ ਲਿਆ, ਮੈਂ ਯਾਰ ਹੁਣ ਰਹਿਣ ਦੋ। ਉਹ ਫਿਰ ਹਰਾਸਮੈਂਟ ਬੜਾ ਕਰਦੇ, 3-4 ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਹ ਲਿਆ ਉਹਨਾਂ ਨੇ ਮੇਰੇ ਕੋਲ। ਮੈਂ ਬੜਾ ਤਰਲੇ ਮਿੰਨਤਾਂ ਮਾਰੇ ਆ, ਤੇ ਮੈਨੂੰ ਵਿੱਚ ਮੁੰਡੇ ਸੀ ਮੇਰੇ ਨਾਲ ਦੇ ਗੁਰਦਾਸਪੁਰ ਦੇ, ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ, ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ, ਇੱਥੇ ਕਿਸੇ ਨੇ ਸੁਣਨੀ ਗਿਣਨੀ ਨਹੀਂ ਤੇਰੀ।